ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਕਸਬਾ ਬੋਹਾ ਦੇ ਗੁਰਦੁਆਰਾ ਸਾਹਿਬ ਵਿੱਚ ਸ਼ਰਾਬ ਦੇ ਨਸ਼ੇ 'ਚ ਥਾਣਾ ਮੁਖੀ ਨੇ ਦਾਖਲ ਹੋ ਕੇ ਸੇਵਾਦਾਰਾਂ ਨਾਲ ਕੀਤੀ ਮਾਰਪੀਟ। ਘਟਨਾ ਸੀਸੀਟੀਵੀ ਕੈਮਰੇ ਵਿੱਚ ਹੋ ਗਈ ਕੈਦ, ਪੁਲਿਸ ਨੇ ਜਾਂਚ ਸ਼ੁਰੂ ਕਰਤੀ। ਮਾਨਸਾ ਦੇ ਕਸਬਾ ਬੋਹਾ ਦੇ ਥਾਣਾ ਇੰਚਾਰਜ ਦੁਆਰਾ ਸ਼ਰਾਬ ਦੇ ਨਸ਼ੇ ਵਿੱਚ ਗੁਰਦੁਆਰਾ ਸਾਹਿਬ 'ਚ ਦਾਖਲ ਹੋ ਕੇ ਗੁਰਦੁਆਰਾ ਸਾਹਿਬ 'ਚ ਮੌਜੂਦ ਸੇਵਾਦਾਰਾਂ ਤੇ ਮਾਰਪੀਟ ਕਰ ਕੀਤੀ ਤੇ ਗੋਲੀ ਗਲੋਚ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਪੂਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਪਿੰਡ ਵਾਸੀਆਂ ਨੇ ਸਖਤ ਕਾਰਵਾਈ ਦੀ ਜਾਂਚ ਦੀ ਮੰਗ ਕੀਤੀ ਹੈ ਤੇ ਪੁਲਿਸ ਦੁਆਰਾ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਮਾਨਸਾ ਜ਼ਿਲ੍ਹੇ ਦੇ ਕਸਬਾ ਬੋਹਾ ਦੇ ਗੁਰੂ ਘਰ ਵਿੱਚ ਦੇਰ ਰਾਤ ਬੋਹਾ ਥਾਣਾ ਇੰਚਾਰਜ ਦੁਆਰਾ ਗੁਰੂ ਸਾਹਿਬ ਦੇ ਗੁਰਦੁਆਰਾ ਸਾਹਿਬ ਦੇ ਦੀਵਾਰ ਅੰਦਰ ਦਾਖਲ ਹੋ ਕੇ ਸੇਵਾਦਾਰ ਨਾਲ ਗਾਲੀ ਗਲੋਚ ਕੀਤੀ ਤੇ ਮਾਰਪੀਟ ਕੀਤੀ। ਇਹ ਮਾਮਲਾ ਸਾਹਮਣੇ ਆਇਆ ਹੈ, ਜਿਸ ਵਿੱਚ ਪਿੰਡ ਵਾਸੀਆਂ ਨੇ ਇਕੱਠੇ ਹੋ ਕੇ ਥਾਣਾ ਬੋਹਾ ਦੇ ਅੱਗੇ ਧਰਨਾ ਲਗਾ ਕੇ ਰੋਸ ਜ਼ਾਹਰ ਕੀਤਾ ਹੈ। ਕਿਹਾ ਹੈ ਕਿ ਗੁਰੂ ਘਰ 'ਚ ਦਾਖਲ ਹੋ ਕੇ ਪੁਲਿਸ ਮੁਲਾਜ਼ਮਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਥਾਣਾ ਮੁਖੀ ਨੇ ਦੇਰ ਰਾਤ ਗੁਰਦੁਆਰਾ ਸਾਹਿਬ ਦੇ ਨਸ਼ੇ ਦੇ ਦਾਖਲ ਹੋ ਕੇ ਬੇਅਦਬੀ ਕੀਤੀ ਹੈ ਤੇ ਸੇਵਾਦਾਰ ਦੀ ਮਾਰਪੀਟ ਤੇ ਗੋਲੀ ਗਲੋਚ ਵੀ ਕੀਤੀ ਹੈ। ਘਟਨਾ ਸਾਰੀ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈ ਹੈ। ਪਿੰਡ ਵਾਸੀਆਂ ਨੇ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਦੂਜੀ ਓਰ ਡੀਐਸਪੀ ਗੁਰਪ੍ਰੀਤ ਸਿੰਘ ਨੇ ਇਸ ਬਾਰੇ ਮਾਮਲੇ 'ਚ ਬੋਲਦੇ ਕਿਹਾ ਕਿ ਬੋਹਾ ਗੁਰਦੁਆਰਾ ਸਾਹਿਬ ਦਾ ਇੱਕ ਮਾਮਲਾ ਸਾਹਮਣੇ ਆਇਆ, ਜਿਸ ਵਿੱਚ ਡੀਐਸਪੀ ਨੇ ਖੁਦ ਕਬੂਲ ਕੀਤਾ ਹੈ ਕਿ ਕਿ ਬੋਹਾ ਦੇ ਇੰਚਾਰਜ ਸ਼ਰਾਬ ਦੇ ਨਸ਼ੇ ਗੁਰਦੁਆਰਾ ਸਾਹਿਬ ਪਹੁੰਚੇ ਤੇ ਉਹਨਾਂ ਨੇ ਇੱਥੇ ਸੇਵਾਦਾਰਾਂ ਨਾਲ ਗਾਲੀ ਗਲੋਚ ਤੇ ਮਾਰਪੀਟ ਕੀਤੀ ਸੀ, ਜਿਹਦੇ ਬਾਵਜੂਦ ਜਾਂਚ ਸ਼ੁਰੂ ਹੋ ਗਈ ਹੈ ਤੇ ਹੋਰ ਵੀ ਕਾਰਵਾਈ ਕੀਤੀ ਜਾਵੇਗੀ। ਬਾਈਟ ਗੁਰਪ੍ਰੀਤ ਸਿੰਘ ਡੀਐਸਪੀ।
ਹਾਂਜੀ, ਰਾਤ ਬਾਰਾਂ ਵਜੇ ਤਕਰੀਬਨ ਪੁਲਿਸ ਗਈ ਹੈ ਜੀ। ਜਾ ਕੇ ਪੁਲਿਸ ਨੇ ਸੇਵਾਦਾਰਾਂ ਨੂੰ ਕੁੱਟਿਆ ਹੈ। ਕੰਧਾਂ ਟੱਪ ਕੇ ਗਏ ਨੇ, ਸ਼ਰਾਬ ਪੀਤੀ ਹੋਈ ਸੀ। ਜਾਣੀ ਜਾ ਕੇ ਬਹੁਤ ਜ਼ਿਆਦਾ ਧਮਕਾਇਆ ਉਹਨਾਂ ਨੂੰ, ਗੁਰੂ ਘਰ ਚੋਂ ਡੱਕਰਨ ਬਾਰੇ ਵੀ ਡਰਾਵੇ ਦਿੱਤੇ ਵੀ ਗੁਰੂ ਘਰ ਚੋਂ ਭਾਜੋ, ਨਹੀਂ ਤੁਹਾਨੂੰ ਚੱਕ ਕੇ ਅੰਦਰ ਲੈ ਦੇ ਕਰ ਦਿਆਂਗੇ।
ਹੁਣ ਤੁਹਾਡੀ ਕਮੇਟੀ ਵੱਲੋਂ ਕੀ
ਇਹ ਸਾਡੇ ਕੋਲੇ ਜਾਣੀ ਸਾਰੇ ਪ੍ਰੂਫ ਨੇ, ਰਿਕਾਰਡਿੰਗ ਵੀ ਹੈ ਸਾਡੇ ਕੋਲੇ, ਕੈਮਰਿਆਂ ਦੀ ਵੀ ਹੈ, ਮੋਬਾਈਲਾਂ 'ਚ ਵੀ ਰਿਕਾਰਡਿੰਗ ਹੈ, ਜੋ ਐਸਐਚਓ ਨੇ ਗਾਲਾਂ ਦਿੱਤੀਆਂ ਤੇ ਉਹਨਾਂ ਨੂੰ ਭੱਦੀ ਸ਼ਬਦਾਵਲੀ ਬੋਲੀ ਬਹੁਤ ਜ਼ਿਆਦਾ। ਹਾਂਜੀ, ਇੱਕ ਮਿੰਟ।
ਸਾਹਿਬ ਫਤਿਹ ਜੀ। ਰਾਤ ਜੀ ਬਾਰਾਂ ਵਜੇ ਇਹ ਜਾ ਕੇ ਕੰਧ ਟੱਪ ਕੇ ਜੀ ਸਾਨੂੰ ਉਠਾਇਆ ਇਹਨਾਂ ਨੇ। ਅਹ, ਅਹ, ਦੂਜੇ ਜਿਹੜੇ ਆਏ ਸੀ ਨਾਲ ਇਹਨੇ, ਉਹਨਾਂ ਨੇ ਬਾਹਰ ਖਲਾਇਆ ਤੇ ਵੱਡਾ ਅਫਸਰ ਆ ਕੇ ਬਾਹਰ ਖੋਲ੍ਹਣ ਸਾਰ ਸਾਨੂੰ ਕੁੱਟਣ ਮੜ ਗਿਆ ਜੀ। ਬਿਨਾਂ ਕਸੂਰ ਤੋਂ, ਕੋਈ ਗੱਲਬਾਤ ਨਹੀਂ, ਸਾਨੂੰ ਦੱਸਿਆ ਨਹੀਂ ਆਹ ਗੱਲ ਹੈ ਤੇ ਸਾਨੂੰ ਤਿੰਨ ਜਣਿਆਂ ਨੂੰ ਜੀ ਇਹਨੇ ਕੁੱਟਿਆ ਜਾਏ, ਗਾਲਾਂ ਕੱਢੀਆਂ ਭੈਣਾਂ ਦੀਆਂ, ਮਾਵਾਂ ਦੀਆਂ। ਸਾਨੂੰ ਕਹਿੰਦਾ ਜੀ ਗੁਰੂ ਘਰ ਤੋਂ ਬਾਹਰ ਜਾਓ ਤੇ ਚਲੋ ਥਾਣੇ 'ਚ। ਅਸੀਂ ਆਖਿਆ ਨਹੀਂ, ਅਸੀਂ ਥਾਣੇ ਜਾਂਦੇ, ਗੁਰੂ ਘਰ ਸਾਡਾ ਸੁੰਨਾ ਹੈ, ਭਾਵੇਂ ਸਾਨੂੰ ਵੱਢ ਦਿਓ ਇੱਥੇ, ਕੁਛ ਹੀ ਕਰ ਦਿਓ। ਤੇ ਸਾਨੂੰ ਰਾਤ ਨੂੰ ਕੁੱਟਮਾਰ ਕੀਤੀ ਹੈ ਜੀ ਇਹਨਾਂ ਨੇ ਬਿਨਾਂ ਕਸੂਰ ਤੋਂ।
ਗਈ ਸੀ ਥਾਣੇ ਦੇ ਵਿੱਚ?
ਸਾਨੂੰ ਜੀ ਕੋਈ ਪਤਾ ਨਹੀਂ ਜੀ, ਸਾਨੂੰ ਕੋਈ ਗੱਲ ਦਾ ਪਤਾ ਨਹੀਂ ਸੀ ਜੀ। ਸਾਨੂੰ ਗੱਲ ਦਾ ਪਤਾ ਹੁੰਦਾ ਫਿਰ ਅਸੀਂ ਸਾਰਾ ਕੁਝ ਕਰਕੇ ਦੇਖ ਲੈਂਦੇ ਭਈ ਆਹ ਗੱਲਬਾਤ ਤੇ ਆਏ ਪੁਲਿਸ ਵਾਲੇ। ਠੀਕ ਹੈ, ਸਾਨੂੰ ਬਾਬੇ ਜੀ ਨੇ ਜਦੋਂ ਆਖਿਆ ਵੀ ਗੁਰੂ ਘਰ ਚ ਰਹਿਣਾ ਹੈ, ਉਹ ਬਾਹਰ ਗਏ ਹੋਏ ਸੀ ਨਾ, ਸਾਨੂੰ ਬਾਬੇ ਨੇ ਦੱਸਿਆ ਨਹੀਂ ਸੀ। ਸਾਨੂੰ ਪਤਾ ਹੁੰਦਾ ਅਸੀਂ ਦੱਸ ਦਿੰਦੇ ਜੀ।
ਠੀਕ ਹੈ, ਬਾਬੇ ਜੀ ਗਏ ਹੋਏ ਸੀ ਬਾਹਰ, ਸਾਨੂੰ ਕੋਈ ਘਟਨਾ ਦਾ ਪਤਾ ਨਹੀਂ ਸੀ। ਠੀਕ ਹੈ ਜੀ, ਉਸ ਤੋਂ ਬਾਅਦ ਇਹਨੂੰ ਪੁੱਛੋ ਬਾਬੇ ਨੂੰ ਜੀ।
ਡਿਪਟੀ ਸਰ, ਰਾਤ ਗਾਦੜ ਪੱਤੇ ਗੁਰੂ ਘਰ ਦੇ ਵਿੱਚ ਪੁਲਿਸ ਨੇ ਦਸਤਕ ਦਿੱਤੀ ਹੈ। ਪਿੰਡ ਵਾਲਿਆਂ ਦਾ ਦੋਸ਼ ਹੈ ਵੀ ਪੁਲਿਸ ਨੇ ਬੇਅਦਬੀ ਕੀਤੀ ਹੈ। ਕੀ ਮਸਲਾ ਹੈ?
ਮੈਂ ਨਾ ਥਾਣੇ ਬੋਹੇ ਪਹੁੰਚਿਆ, ਜਿੱਥੇ ਕੁਝ ਪਿੰਡ ਵਾਸੀ ਜਿਹੜੇ ਇੱਥੇ ਘੱਟ ਕਾਫੀ ਇਕੱਠ ਦੇ ਵਿੱਚ ਇੱਥੇ ਆਏ ਹੋਏ ਸੀਗੇ ਤੇ ਵਿੱਚ ਕੁਝ ਲੇਡੀਜ਼ ਵੀ ਨੇ, ਜੋ ਗੁਰੂ ਘਰ ਦਾ ਪ੍ਰਧਾਨ ਸਾਹਿਬ ਭੂਰਾ ਸਿੰਘ, ਅਹ ਸਕੱਤਰ ਗੁਰਤੇਜ ਸਿੰਘ, ਇਹਨਾਂ ਵੱਲੋਂ ਇੱਕ ਐਪਲੀਕੇਸ਼ਨ ਮੂਵ ਕੀਤੀ ਹੈ ਵੀ ਜਿਹੜਾ ਮੁੱਖ ਅਫਸਰ ਥਾਣਾ ਬੋਹਾ ਹੈ, ਉਹਦੇ ਵੱਲੋਂ ਜਿਹੜੀ ਹੈਗੀ ਹੈ ਵੀ ਗੁਰੂ ਘਰ ਚ ਰਾਤ ਨੂੰ ਗਿਆ ਉਹ ਤੇ ਉਹਦੀ ਸ਼ਰਾਬ ਪੀਤੀ ਹੋਈ ਸੀ ਤੇ ਜਿਹੜੇ ਨੇ ਉਹਦੀ ਜਿਹੜੀ ਰਿਕਾਰਡਿੰਗ ਹੈ, ਉਹਦੀ ਉਹਦੀ ਅਹ, ਦੂਸਰੀ ਆਡੀਓ ਰਿਕਾਰਡਿੰਗ, ਉਹਦੇ ਵਿੱਚ ਉਹ ਗਾਲਾਂ ਕੱਢ ਰਿਹਾ। ਤੇ ਜੋ ਮੈਨੂੰ ਇਹਨਾਂ ਨੇ ਪੜਤਾਲ ਵਾਸਤੇ ਐਪਲੀਕੇਸ਼ਨ ਦਿੱਤੀ ਹੈ ਤੇ ਮੈਂ ਉਹਨੂੰ ਹੱਥ ਲੈ ਲਿਆ। ਜੋ ਮੇਰੀ ਪੜਤਾਲ ਚੱਲ ਰਹੀ ਹੈ, ਜੋ ਦੌਰਾਨੇ ਪੜਤਾਲ ਜੋ ਕਾਰਵਾਈ ਬਣਦੀ ਹੈ, ਕਾਨੂੰਨ ਦੇ ਅਕੋਰਡਿੰਗਲੀ ਉਹਨੂੰ ਕੀਤਾ ਜਾਊਗਾ।